ਸਰ, ਰੇਲਵੇ ਰੋਡ ਬਣ ਰਿਹਾ, ਕਿੰਨੀ ਕੁ ਖੁਸ਼ੀ ਹੈ ਤੁਹਾਨੂੰ?
ਦੇਖੋ ਹਰਸ਼ ਜੀ, ਇੰਨਾ ਤਾਂ ਕਿਸੇ ਨੂੰ ਆਪਣੇ ਵਿਆਹ ਦਾ ਚਾਅ ਨਹੀਂ ਹੁੰਦਾ ਜਿੰਨਾ ਰੇਲ ਰੋਡ ਬਣਨ ਦੀ ਲੋਕਾਂ ਨੂੰ ਖੁਸ਼ੀ ਹੈ।
ਭਾਈ, ਰੇਲਵੇ ਰੋਡ ਜਿੱਦਾਂ ਬਣ ਰਿਹਾ ਹੈ ਤੇ ਤੁਹਾਨੂੰ ਖੁਸ਼ੀ ਹੋਈ ਹੁਣ?
ਹਾਂਜੀ ਭਾਜੀ, ਸਾਨੂੰ ਕੀ, ਸਾਰੇ ਜਿੰਨੇ ਵੀ ਸ਼ਾਪਕੀਪਰ ਹੈਗੇ ਆ, ਸਾਰਿਆਂ ਨੂੰ ਖੁਸ਼ੀ ਆ, ਕਿਉਂਕਿ ਇਹ ਜਿਹੜਾ ਰੋਡ ਸੀਗਾ ਕਾਫੀ ਵਿਵਾਦਾਂ ਦੇ ਵਿੱਚ ਘਿਰ ਚੁੱਕਾ ਸੀਗਾ। ਸੋ ਹੁਣ ਇੱਕ ਆਸ ਦੀ ਕਿਰਨ ਜਿਹੜੀ ਆ ਜ਼ਰੂਰ ਜਾਗੀ ਆ।
ਭਾਜੀ, ਜਿੱਦਾਂ ਨਾ ਹੁਣ ਰੋਡ ਬਣ ਰਿਹਾ ਹੈ ਤੇ ਤੁਸੀਂ ਇੱਕ ਲੋਕਾਂ ਨੂੰ ਇਹ ਵੀ ਅਪੀਲ ਕਰਨਾ ਚਾਹੁੰਦੇ, ਜਿੱਦਾਂ ਉੱਪਰ ਲੋਕੀ ਚੱਲਦੇ ਪਏ ਆ, ਜਿੱਦਾਂ ਮੈਂ ਦੇਖ ਰਿਹਾ ਨਿਸ਼ਾਨ?
ਹਾਂਜੀ, ਬਿਲਕੁਲ ਬਿਲਕੁਲ। ਜਦੋਂ ਆਪਾਂ ਸਵੇਰੇ ਆਏ ਆ ਨਾ, ਕਾਫੀ ਇੱਥੋਂ ਲੋਕੀ ਲੰਘ ਰਹੇ ਸੀ। ਆਪਾਂ ਇਸ ਦੇ ਚੱਕਰ ਦੇ ਵਿੱਚ ਇਹ ਬੋਰਡ ਲਾਏ ਆ, ਕਿਉਂਕਿ ਮੈਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਸ਼ਾਪਕੀਪਰਸ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡੇ ਸਾਹਮਣੇ, ਕਿਉਂਕਿ ਜਿਹੜੇ ਜਿਨ੍ਹਾਂ ਨੇ ਪਾ ਕੇ ਕੰਕਰੀਟ ਚਲੇ ਗਏ ਆ, ਉਹ ਤਾਂ ਆਪਣੇ ਘਰ ਚਲੇ ਗਏ ਆ। ਸੋ ਇਹਦੀ ਜਿਹੜੀ ਰਾਖੀ ਆ ਉਹ ਆਪਾਂ ਆਪ ਕਰਨੀ ਆ ਖੁਦ ਆ। ਇਹ ਜਿੰਨਾ ਵੀ ਹੋ ਸਕੇ ਕੱਲ ਤੋਂ ਬਾਅਦ ਇੱਥੇ ਪਾਣੀ ਲਗਾਇਆ ਜਾਵੇ ਤਾਂ ਜੋ ਕਿ ਇਹ ਪੱਕਾ ਹੋ ਜਾਵੇ। ਸੋ ਇਹ ਅਸੀਂ ਆਪ ਹੀ ਕਰਨਾ ਹੁਣ, ਬਾਕੀ ਤਾਂ ਹਾਂਜੀ, ਇਹਦਾ ਆਪ ਰੱਖਣਾ ਪੈਣਾ।
ਧਿਆਨ ਆਪ ਰੱਖਣਾ। ਬਹੁਤ ਬਹੁਤ ਧੰਨਵਾਦ ਤੇ ਤੁਸੀਂ ਵੀ ਆਓ ਰੇਲਵੇ ਰੋਡ ਤੇ ਕਿਤੇ ਕਰੋ ਸ਼ਾਪਿੰਗ।